ਇਹ ਜਿਹੜੀ ਤ੍ਰੈ ਸ਼ਤਾਬਦੀ ਸ੍ਰੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਅੰਮ੍ਰਿਤਸਰ ਵਿਖੇ ਅੱਜ ਜਿੱਥੇ ਆਪਾਂ ਖੜੇ ਹਾਂ, ਹਾਈ ਟੈਕ ਕੰਪਿਊਟਰ ਲੈਬ ਜਿਹੜੀ ਆ, ਉਹ ਇਹਨਾਂ ਨੇ ਡੋਨੇਟ ਕੀਤੀ ਆ CSR ਦੇ ਖਾਤੇ ਦੇ ਵਿੱਚ। ਬਹੁਤ ਸਾਰਿਆਂ ਸਕੂਲਾਂ ਕਾਲਜਾਂ ਦੇ ਵਿੱਚ ਇਹਨੇ ਸਾਡੀਆਂ ਕੰਪਿਊਟਰ ਲੈਬਸ ਤੇ ਹਾਈ ਟੈਕ ਕੰਪਿਊਟਰ ਲੈਬਸ ਵੀ ਜਿਹੜੀਆਂ ਉਹ ਇਹਨਾਂ ਨੇ ਖੋਲ੍ਹੀਆਂ ਤੇ ਅੱਜ ਇਹਦਾ ਵੀ ਰਸਮੀ ਤੌਰ ਤੇ ਇੱਥੇ ਉਦਘਾਟਨ ਕੀਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕਾਫੀ ਲੰਮੇ ਸਮੇਂ ਤੋਂ ਸਾਡੇ ਵੱਖ-ਵੱਖ ਬੈਂਕਾਂ ਦੇ ਵਿੱਚ ਫਿਕਸ ਡਿਪੋਜ਼ਿਟ ਦੇ ਖਾਤੇ ਹੁੰਦੇ ਤੇ ਮੈਨੂੰ ਖੁਸ਼ੀ ਆ ਕਿ ਕੁਝ ਬੈਂਕਾਂ ਨੇ ਆਪਣੀ CSR ਦੇ ਵਿੱਚੋਂ ਵਿੱਦਿਅਕ ਅਦਾਰਿਆਂ ਦੇ ਵਿੱਚ ਆਪਣਾ ਵੱਡਾ ਯੋਗਦਾਨ ਵੀ ਪਾਇਆ। ਇਹ ਜਿਹੜੀ ਤ੍ਰੈ ਸ਼ਤਾਬਦੀ ਸ੍ਰੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਅੰਮ੍ਰਿਤਸਰ ਵਿਖੇ ਅੱਜ ਜਿੱਥੇ ਆਪਾਂ ਖੜੇ ਹਾਂ, ਹਾਈ ਟੈਕ ਕੰਪਿਊਟਰ ਲੈਬ ਜਿਹੜੀ ਆ, ਉਹ ਇਹਨਾਂ ਨੇ ਡੋਨੇਟ ਕੀਤੀ ਆ CSR ਦੇ ਖਾਤੇ ਦੇ ਵਿੱਚ। ਤੇ ਮੈਂ ਜਿੱਥੇ ਇਸ ਬੈਂਕ ਨੂੰ ਵਧਾਈ ਵੀ ਦਿੰਦਾ, ਕਿਉਂਕਿ ਬਹੁਤ ਸਾਰਿਆਂ ਸਕੂਲਾਂ ਕਾਲਜਾਂ ਦੇ ਵਿੱਚ ਇਹਨੇ ਸਾਡੀਆਂ ਕੰਪਿਊਟਰ ਲੈਬਸ ਤੇ ਹਾਈ ਟੈਕ ਕੰਪਿਊਟਰ ਲੈਬਸ ਵੀ ਜਿਹੜੀਆਂ ਉਹ ਇਹਨਾਂ ਨੇ ਖੋਲ੍ਹੀਆਂ ਤੇ ਅੱਜ ਇਹਦਾ ਵੀ ਰਸਮੀ ਤੌਰ ਤੇ ਇੱਥੇ ਉਦਘਾਟਨ ਕੀਤਾ ਗਿਆ। ਮੈਂ ਜਿੱਥੇ ਇਸ ਅਦਾਰੇ ਦੀ ਗੁਰੂ ਚਰਨਾਂ 'ਚ ਅਰਦਾਸ ਬੇਨਤੀ ਕਰਦਾ, ਸਤਿਗੁਰੂ ਜੀ, ਇਹ ਤ੍ਰੈ ਸ਼ਤਾਬਦੀ ਸ੍ਰੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ, ਇਹਨੂੰ ਵੱਡੀਆਂ ਤਰੱਕੀਆਂ ਬਖਸ਼ਿਸ਼ ਕਰਨੀਆਂ, ਇੱਥੋਂ ਜਿਹੜੇ ਬੱਚੇ ਐਜੂਕੇਸ਼ਨ ਲੈ ਕੇ ਜਾਂਦੇ ਆ ਉਹ ਚੰਗੀਆਂ ਪੋਸਟਾਂ ਤੇ ਜਾ ਕੇ ਸੁਸ਼ੋਭਿਤ ਹੋਣ। ਤੇ ਬੈਂਕ ਦਾ ਵੀ ਧੰਨਵਾਦ ਕਰਦਾ, ਜਿਹੜੇ ਤਕਰੀਬਨ 2-3 ਸਾਲ ਤੋਂ ਲਗਾਤਾਰ ਇਹ ਆਪਣਾ CSR ਦੇ ਵਿੱਚੋਂ ਆਪਣਾ ਦਸਵੰਧ ਦੇ ਤੌਰ ਦੇ ਉੱਤੇ ਸਾਡੇ ਸਕੂਲਾਂ ਕਾਲਜਾਂ ਦੇ ਵਿੱਚ ਯੋਗਦਾਨ ਪਾਉਂਦੇ ਆ। ਸੋ ਸਮੁੱਚੇ ਸਟਾਫ ਨੂੰ, ਸਕੱਤਰ ਸਾਹਿਬ ਮੇਰੇ ਨਾਲ ਵਿਰਕ ਸਾਹਿਬ, ਮੁੱਖ ਸਕੱਤਰ ਸਾਡੇ ਆਪਣੇ ਸਰਦਾਰ ਕੁਲਵੰਤ ਸਿੰਘ ਮੰਨੂ, ਸੁਖਵਿੰਦਰ ਸਾਡੇ ਸਕੱਤਰ ਐਜੂਕੇਸ਼ਨ, ਭੈਣ ਜੀ ਹਰਜਿੰਦਰ ਕੌਰ ਜੀ ਚੰਡੀਗੜ੍ਹ ਤੇ ਪ੍ਰਿੰਸੀਪਲ ਸਾਹਿਬ, ਇਹਨਾਂ ਸਾਰਿਆਂ ਦਾ ਸਹਿਯੋਗ ਵੀ ਆ ਤੇ ਕਾਮਨਾ ਕਰਦਾ ਗੁਰੂ ਸਾਹਿਬ ਜੀ ਹੋਰ ਤਰੱਕੀਆਂ ਬਖਸ਼ਿਸ਼ ਕਰਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਉਦਘਾਟਨ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਅਤੇ ਸਮੁੱਚੀ ਵਿੱਦਿਅਕ ਵਿਭਾਗ ਨਾਲ ਜੁੜੀ ਹੋਈ ਟੀਮ ਕਾਲਜ ਵਿੱਚ ਪਹੁੰਚੇ, ਜਿਨ੍ਹਾਂ ਨੇ ਅੱਜ ICT lab ਦਾ ਉਦਘਾਟਨ ਕੀਤਾ। ਇਸ ਤੋਂ ਪਹਿਲਾਂ ਵੀ ਦੋ ਸਮਾਰਟ ਰੂਮ ਵੀ ਤਿਆਰ ਕੀਤੇ ਗਏ ਸਨ, ਲੇਕਿਨ ਆਈਸੀਟੀ ਲੈਬ ਹੁਣ ਤਿਆਰ ਹੋਈ ਹੈ, ਉਹਦੇ ਉਦਘਾਟਨ ਪ੍ਰਧਾਨ ਜੀ ਕਰਕੇ ਗਏ ਆ। ਤੇ ਪ੍ਰਧਾਨ ਜੀ ਨੇ ਕਾਲਜ ਦੇ ਜੋ ਗਤੀਵਿਧੀਆਂ ਨੇ ਜਾਂ ਕਾਲਜ ਦੇ ਵਿੱਤੀ ਹਾਲਾਤ ਨੇ, ਉਹਨਾਂ ਤੋਂ ਆਪਣੀ ਸੰਤੁਸ਼ਟੀ ਜ਼ਾਹਰ ਕਰਦਿਆਂ ਵਿਸ਼ਵਾਸ ਦਿਵਾਇਆ ਕਿ ਵਿਦਿਆਰਥੀਆਂ ਦੀ ਗਿਣਤੀ ਵਿੱਚ ਵਾਧਾ ਹੋਣ ਕਾਰਨ ਤੇ ਇੱਕ ਫਲੋਰ ਤਿਆਰ ਕਰਵਾ ਕੇ ਦਿੱਤਾ ਜਾਏਗਾ।